ਸਭ ਤੋਂ ਵੱਡੇ ਹਰਾਮਖੋਰ ਦੀ ਅੱਜ ਗੱਲ ਕਰਨ ਲੱਗਿਆ ਤੇ ਤੁਹਾਨੂੰ ਜੇ ਇਸ ਹਰਾਮਖੋਰ ਤੋਂ ਵੱਡਾ ਕੋਈ ਹਰਾਮਖੋਰ ਟੱਕਰਿਆ ਤਾਂ ਕਮੈਂਟ ਬਾਕਸ 'ਚ ਲਿਖ ਦਿਓ। ਜੇ ਇਦੂੰ ਵੱਡਾ ਹਰਾਮਖੋਰ ਨਹੀਂ ਹੈਗਾ ਤਾਂ ਇਹਦੀ ਕੀਤੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਦਰਬਾਰ ਸਾਹਿਬ ਪ੍ਰਤੀ ਕੀ ਹੈ ਸ਼ਰਧਾ ਮਨ 'ਚ ਹੈਗੀ ਹੈ, ਕਿਉਂਕਿ ਦਰਬਾਰ ਸਾਹਿਬ ਤੁਸੀਂ ਵੀ ਜਾ ਕੇ ਮੱਥਾ ਟੇਕਿਆ ਹੋ ਯਾਰ, ਉਸੇ ਗੋਲਕ ਦੇ ਵਿੱਚੋਂ ਇਸ ਬੰਦੇ ਨੇ ਠੱਗੀ ਮਾਰੀ ਆ ਰੱਬ ਦੇ ਨਾਂ ਦੇ ਉੱਤੇ। ਸਿੱਧੀ ਠੱਗੀ ਮਾਰਨ ਵਾਲਾ ਇਹ ਬੰਦਾ ਜਿਹੜਾ ਹੈਗਾ ਸਤਿੰਦਰਪਾਲ ਸਿੰਘ ਕੋਹਲੀ। ਤੇ ਠੱਗੀ ਕਿੱਡੀ ਆ, ਦੋ ਹਜ਼ਾਰ ਸੱਤ 'ਚ ਬਾਦਲਾਂ ਦੀ ਸਰਕਾਰ ਬਣਦੀ ਹੈ ਤੇ ਨੌਂ ਦੇ ਵਿੱਚ ਕੀ ਹੈ, ਇਹਨੂੰ ਆਡਿਟ ਕਰਨ ਤੇ ਲਾਇਆ ਜਾਂਦਾ। ਹਿਸਾਬ ਕਿਤਾਬ ਇਹ ਬਾਦਲਾਂ ਦਾ ਵੀ ਰੱਖਦਾ ਹੁੰਦਾ, ਪਰ ਬਾਦਲਾਂ ਕੋਲੇ ਖਜ਼ਾਨੇ ਦੋ ਸੀ ਨਾ, ਇੱਕ ਕੀ ਆ ਗੁਰੂ ਦੀ ਗੋਲਕ ਸੀ, ਇੱਕ ਆਪਦੇ ਘਰ ਵਾਲੀ ਗੋਲਕ ਸੀ। ਦੋਨੇ ਗੋਲਕਾਂ ਦਾ ਇਕੱਠਾ ਖਜ਼ਾਨਚੀ ਲਾਇਆ ਗਿਆ ਸੀ ਇਹ ਬੰਦਾ। ਤੇ ਤਨਖਾਹ ਕਿੰਨੀ ਲੈਂਦਾ ਸੀ ਦੋ ਹਜ਼ਾਰ ਨੌ ਦਸ ਦੇ ਵਿੱਚ? ਇਹ ਬੰਦਾ ਸੰਤਾਲੀ ਲੱਖ ਤੋਂ ਸ਼ੁਰੂਆਤ ਕਰਦਾ, ਪਹਿਲੇ ਸਾਲ ਸੰਤਾਲੀ ਲੱਖ ਲੈਂਦਾ, ਦੂਜੇ ਸਾਲ ਬਵੰਜਾ ਲੱਖ, ਤੀਜੇ ਸਾਲ ਇਕਾਹਠ ਲੱਖ, ਚੌਥੇ ਸਾਲ ਕੀ ਆ ਸਤੱਤਰ ਲੱਖ ਰੁਪਈਆ। ਦੋ ਹਜ਼ਾਰ ਚੌਦਾਂ ਪੰਦਰਾਂ ਜਾ ਕੇ ਇੱਕ ਕਰੋੜ ਰੁਪਈਆ ਲੈਂਦਾ। ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਆ, ਕੁਛ ਮਾੜੇ ਮੋਟੇ ਜ਼ਮੀਰਾਂ ਵਾਲੇ ਬੰਦੇ ਕੀ ਆ ਸੀਗੇ ਉੱਥੇ ਐਸਜੀਪੀਸੀ ਦੇ ਵਿੱਚ ਬੈਠੇ, ਉਹਨਾਂ ਬੰਦਿਆਂ ਵੱਲੋਂ ਰੌਲਾ ਪਾਇਆ ਜਾਂਦਾ ਤੇ ਇਸ ਬੰਦੇ ਦੇ ਉੱਤੇ ਰੋਕ ਲਵਾ ਕੇ ਬੰਦੇ ਦੀਆਂ ਸੇਵਾਵਾਂ ਕੀ ਆ ਖਤਮ ਕੀਤੀਆਂ ਜਾਂਦੀਆਂ। ਪਰ ਅਗਲਾ ਚੌਵੀ ਘੰਟਿਆਂ ਦੇ ਵਿੱਚ ਦੁਬਾਰੇ ਸੇਵਾਵਾਂ ਬਹਾਲ ਕਰ ਜਾਂਦਾ ਦੋ ਹਜ਼ਾਰ ਚੌਦਾਂ ਦੇ ਵਿੱਚ, ਕਿਉਂਕਿ ਹਰਾਮਖੋਰਾਂ ਦਾ ਪਿਓ ਵੀ ਕੀ ਆ ਉੱਤੇ ਹੱਥ ਧਰੀ ਬੈਠਾ ਸੀ ਇਹਨਾਂ ਤੇ। ਹਰਾਮਖੋਰਾਂ ਦਾ ਪਿਓ ਵੀ ਦੱਸਿਓ ਕਮੈਂਟ ਬਾਕਸ 'ਚ ਕਿਹੜਾ। ਫੇਰ ਅੱਗੇ ਚੱਲ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਹ ਬੰਦਾ ਕਿੰਨੀ ਤਨਖਾਹ ਲੈਂਦਾ? ਇੱਕ ਕਰੋੜ ਤਿੰਨ ਲੱਖ ਸਾਲ ਦਾ। ਸੋਲਾਂ ਸਤਾਰਾਂ 'ਚ ਫੇਰ ਇੱਕ ਕਰੋੜ ਤਿੰਨ ਲੱਖ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਕਰੋੜ ਚਾਰ ਲੱਖ ਰੁਪਈਆ, ਅਠਾਰਾਂ ਉੱਨੀ 'ਚ ਇੱਕ ਕਰੋੜ ਸੱਤ ਲੱਖ, ਉਦੋਂ ਅਗਲੇ ਸਾਲ ਇੱਕ ਕਰੋੜ ਪੰਦਰਾਂ ਲੱਖ ਰੁਪਇਆ ਇਹ ਬੰਦਾ ਕੀ ਆ ਚਾਰਜ ਕਰਦਾ। ਤੇ ਆਉਂਦਾ ਕਿੰਨੇ ਦਿਨਾਂ? ਹਫ਼ਤੇ ਦੇ ਵਿੱਚ ਇੱਕ ਦਿਨ ਆਉਂਦਾ। ਤੇ ਇਕੱਤੀ ਜੁਲਾਈ ਨੂੰ ਜਦੋਂ ਇਹਦੀਆਂ ਸੇਵਾਵਾਂ ਖਤਮ ਕੀਤੀਆਂ ਜਾਂਦੀਆਂ, ਉਦੋਂ ਤੱਕ ਵੀ ਕੀ ਆ ਉਹ ਸਾਲ ਦੇ ਵਿੱਚ ਪੰਤਾਲੀ ਲੱਖ ਰੁਪਇਆ ਬੰਦਾ ਆਪਦੀ ਤਨਖਾਹ ਚਾਰਜ ਕਰਦਾ। ਤੇ ਇਹਦਾ ਕੰਮ ਕੀ ਸੀ? ਸਭ ਤੋਂ ਵੱਡੀ ਕੰਮ ਕੀ ਸੀ ਇਹਦਾ? ਰਿਕਾਰਡ ਨੂੰ ਕੰਪਿਊਟਰਾਈਜ਼ ਕਰਨਾ ਸੀ ਸਾਰਾ, ਤੇ ਦੂਜਾ ਪ੍ਰੈਸ ਰਿਕਾਰਡ ਜਿਹੜਾ ਸੀਗਾ ਸਾਰਾ ਕੀ ਉਹ ਆਨਲਾਈਨ ਕਰਨਾ ਸੀ। ਪਰ ਬੰਦੇ ਨੇ ਡੱਕਾ ਵੀ ਨਹੀਂ ਤੋੜਿਆ। ਇਸੇ ਕਰਕੇ ਜਿਹੜੀ ਕੀ ਅਕਾਲ ਤਖਤ ਵੱਲੋਂ ਕਮੇਟੀ ਬਣਾਈ ਗਈ ਸੀ ਬਾਬਾ ਈਸ਼ਰ ਸਿੰਘ ਜੀ ਦੀ, ਜਿਹਦੇ ਵਿੱਚ ਇੱਕ ਹਰਲੀਨ ਕੌਰ ਕੀ ਆ ਸੀਏ ਸੀ ਤੇ ਹਰਪ੍ਰੀਤ ਕੌਰ ਸੀਨੀਅਰ ਐਡਵੋਕੇਟ ਸੀ ਜਿਹੜੇ, ਉਹ ਕੀ ਆ ਰਲ ਕੇ ਕਮੇਟੀ। ਫਿਰ ਜਦੋਂ ਸਾਰੀਆਂ ਤੱਥ ਫਰੋਲਦੀ ਆ ਤਾਂ ਉਹਦੇ ਵਿੱਚੋਂ ਨਿਕਲਦਾ ਕੀ ਆ ਵੀ ਇਹ ਬੰਦੇ ਨੇ ਡੱਕਾ ਹੀ ਨਹੀਂ ਤੋੜਿਆ। ਹੁਣ ਹਰਾਮਖੋਰ ਮੈਂ ਤਾਂ ਕਹਿਣਾ ਕਿਉਂਕਿ ਹਰਾਮ ਦਾ ਮਤਲਬ ਕੀ ਹੁੰਦਾ? ਜਿਹੜੀ ਗੱਲ ਤੋਂ ਕੀ ਆ ਮਨਾ ਕੀਤਾ ਹੋਵੇ, ਤੇ ਖੋਰ ਜਿਹੜਾ ਕੀ ਆ ਭੁੱਖਾ ਹੋਵੇ ਉਹ ਚੀਜ਼ ਦੇ ਉੱਤੇ। ਤੇ ਗੁਰੂ ਦੀ ਗੋਲਕ ਨੂੰ ਬੰਦਾ ਕੀ ਆ ਯਾਰ, ਇਹ ਬੰਦਾ ਭੁੱਖਾ ਬੰਦਾ ਖਾਂਦਾ ਤੇ ਕੰਮ ਡੱਕਾ ਵੀ ਨਹੀਂ ਕਰਦਾ। ਇਸੇ ਕਰਕੇ ਪੱਚੀ ਪਰਸੈਂਟ ਕੀ ਆ ਰੱਖ ਕੇ ਬਾਕੀ ਕੀ ਆ ਪਝੱਤਰ ਪਰਸੈਂਟ ਇਹ ਤੋਂ ਵਾਪਸ ਉਗਰਾਉਣ ਵਾਸਤੇ ਕਿਹਾ ਜਾਂਦਾ ਹੈਗਾ ਈਸ਼ਰ ਸਿੰਘ ਜੀ ਦੀ ਕਮੇਟੀ ਵੱਲੋਂ। ਤੇ ਬੇਸ਼ਰਮੀ ਦੀ ਹੱਦ ਉਦੋਂ ਹੁੰਦੀ ਆ ਜਦੋਂ ਇਹ ਜਿਹੜਾ ਸਤਿੰਦਰਪਾਲ ਸਿੰਘ ਕੋਹਲੀ ਆ ਫੜਿਆ ਕਿੱਥੋਂ ਜਾਂਦਾ? ਇਹ ਚੰਡੀਗੜ੍ਹ ਦੇ ਇੱਕ ਹੋਟਲ 'ਚੋਂ ਫੜਿਆ ਜਾਂਦਾ, ਜਿੱਥੇ ਕਮਰਾ ਕਿਹਦੇ ਵੱਲੋਂ ਬੁੱਕ ਕਰਾਇਆ ਗਿਆ ਹੁੰਦਾ? ਬਾਦਲਾਂ ਦੇ ਚੈਨਲ ਜਿਹੜਾ ਪੀਟੀਸੀ ਆ, ਜਿਹਦਾ ਇਹ ਬੰਦਾ ਡਾਇਰੈਕਟਰ ਸੀ, ਉਹਦੇ ਇੱਕ ਮਸ਼ਹੂਰ ਪੱਤਰਕਾਰ ਦੇ ਨਾਂ ਦੇ ਉੱਤੇ ਕਮਰਾ ਬੁੱਕ ਸੀ, ਜਿਹਦੇ ਵਿੱਚੋਂ ਇਹ ਬੰਦਾ ਅਰੈਸਟ ਹੁੰਦਾ। ਹੁਣ ਇਸ ਬੰਦੇ ਤੋਂ ਪਝੱਤਰ ਪਰਸੈਂਟ ਜਿਹੜਾ ਸਵਾ ਸੱਤ ਕਰੋੜ ਰੁਪਏ ਜਿਹੜਾ ਤਨਖਾਹ ਦੇ ਰੂਪ 'ਚ ਲਿਆ ਸੀਗਾ, ਉਹ ਉਗਰਾਉਣ ਵਾਸਤੇ ਜਦੋਂ ਜਿਹੜੀ ਬਣਿਆ ਸੀਗਾ ਦੋ ਹਜ਼ਾਰ ਵੀਹ ਤੋਂ ਲੈ ਕੇ ਪੱਚੀ ਤੱਕ ਧਾਮੀ ਸਾਹਿਬ ਜਿਹੜੇ ਖੁਦ ਵਕੀਲ ਨੇ ਉਹ ਉਗਰਾਹ ਨਹੀਂ ਸਕੇ ਤੇ ਕੇਸ ਵਗ ਜਾਂਦਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲੇ ਵਗ ਜਾਂਦਾ, ਜਿਹਦੇ ਉੱਤੇ ਫੇਰ ਕੀ ਹੈ ਇਹਨਾਂ ਦਾ ਆਪਦਾ ਵਾਕੇ ਬੈਠਾ ਹੋਇਆ ਜਿਹੜਾ ਸਰਵੇ ਸਰਵਾ ਹੈਗਾ, ਜਿਹੜਾ ਚੇਅਰਮੈਨ ਲਾਇਆ ਹੋਇਆ ਉਹ ਬਾਦਲਾਂ ਦਾ ਆਪਦਾ ਖਾਸ ਆ।
ਜਿਹਦੇ ਬਾਰੇ ਮੈਂ ਪਿਛਲੀ ਪੋਸਟ 'ਚ ਗੱਲ ਕੀਤੀ ਸੀ ਵੀ ਜਿਹਨੂੰ ਹਟਾਉਣਾ ਬਣਦਾ ਕਿਉਂਕਿ ਸਰਕਾਰ ਨੇ ਅਪੁਆਇੰਟ ਕਰਨਾ ਹੁੰਦਾ ਉਹ, ਤੇ ਸਤਨਾਮ ਸਿੰਘ ਕਲੇਰ ਹੋਰੇ ਬੈਠੇ ਆ। ਤੇ ਇਸ ਸਤਿੰਦਰਪਾਲ ਸਿੰਘ ਕੋਹਲੀ ਤੋਂ ਸਵਾ ਸੱਤ ਕਰੋੜ ਰੁਪਈਆ ਜਿਹੜਾ ਉਗਰਾਉਣ ਵਾਸਤੇ ਐਸਜੀਪੀਸੀ ਵੱਲੋਂ ਜਿਹੜਾ ਵਕੀਲ ਅਪੁਆਇੰਟ ਕੀਤਾ ਜਾਂਦਾ ਉਹ ਕੌਣ ਸੀ? ਸਿਆਲਕਾ ਸਾਹਿਬ, ਐਡਵੋਕੇਟ ਸਿਆਲਕਾ ਜੀ, ਬਹੁਤ ਮਸ਼ਹੂਰ ਵਕੀਲ ਨੇ। ਉਹ ਫਿਰ ਐਸਜੀਪੀਸੀ ਵੱਲੋਂ ਕੀ ਆ ਪੇਸ਼ ਹੁੰਦੇ ਆ ਉੱਥੇ ਤਾਂ ਕਿ ਸਤਿੰਦਰਪਾਲ ਸਿੰਘ ਕੋਹਲੀ ਤੋਂ ਪੈਸੇ ਉਗਰਾਏ ਜਾ ਸਕਣ, ਇਹਦੇ ਖਿਲਾਫ ਪੇਸ਼ ਹੁੰਦੇ ਆ। ਤੇ ਉਹੀ ਸਿਆਲਕਾ ਸਾਹਿਬ ਇਹ ਸਤਿੰਦਰਪਾਲ ਸਿੰਘ ਕੋਹਲੀ ਦੇ ਅੱਜ ਕੱਲ੍ਹ ਵਕੀਲ ਨੇ। ਆ ਜਿਹੜੇ ਕੇਸ ਦੇ ਵਿੱਚ ਹੁਣ ਕੀ ਆ ਇਹਨਾਂ ਨੂੰ ਨਾਮਜ਼ਦ ਕੀਤਾ, ਉਸ ਕੇਸ ਦੇ ਵਿੱਚ ਇਹਨਾਂ ਦੇ ਜਿਹੜੇ ਪੱਖ ਦੇ ਵਿੱਚ ਵਕੀਲ ਵੀ ਸਿਆਲਕਾ ਸਾਹਿਬ ਹੀ ਭੁਗਤ ਰਹੇ ਆ। ਉਹੀ ਬੰਦਾ ਐਸਜੀਪੀਸੀ ਵੱਲੋਂ ਅਪੁਆਇੰਟ ਕੀਤਾ ਇਹਦੇ ਤੋਂ ਪੈਸੇ ਕਰਾਉਣ ਵਾਸਤੇ, ਉਹੀ ਬੰਦਾ ਹੁਣ ਇਹਦੀ ਪੈਰਵਾਈ ਕਰ ਰਿਹਾ ਉਸ ਕੇਸ ਦੇ ਵਿੱਚ ਕੀ ਆ ਫਸੇ ਹੋਣ ਕਰਕੇ। ਤੂੰ ਹੱਦ ਕੀ ਹੋਊਗੀ ਬੇਸ਼ਰਮੀ ਦੀ। ਪੰਜ ਸਤੰਬਰ ਦੋ ਹਜ਼ਾਰ ਵੀਹ ਨੂੰ ਜਿਹੜਾ ਕੀ ਆ ਮੈਂ ਕਹਿੰਦਾ ਮਤਾ ਪਾਸ ਕੀਤਾ ਜਾਂਦਾ, ਉਹਦੇ ਵਿੱਚ ਰੋਕ ਤਾਂ ਹੀ ਲਾਈ ਗਈ ਸੀ ਕਿਉਂਕਿ ਇਹਦਾ ਸਤਿੰਦਰਪਾਲ ਸਿੰਘ ਕੋਹਲੀ ਦਾ ਜ਼ਿਕਰ ਆ ਗਿਆ ਸੀ, ਉਹ 'ਚ ਨਾਂ ਆ ਗਿਆ ਸੀਗਾ। ਇਸੇ ਕਰਕੇ ਉਹ ਕਹਿੰਦੇ ਆ ਕਿ ਇਹਨੂੰ ਜਿਹੜੀ ਬਣਦੀ ਸਜ਼ਾ ਹੈਗੀ ਆ ਉਹ ਕਹਿੰਦੇ ਜੀ ਪੰਥ ਵੱਲੋਂ ਐਸਜੀਪੀਸੀ ਕਮੇਟੀ ਆਪ ਡਿਸਾਈਡ ਕਰੂਗੀ ਤੇ ਇਹਨੂੰ ਆਪਦੇ ਆਪ ਮਸਲੇ ਨੂੰ ਨਜਿੱਠਿਆ ਜੀ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਨੀ। ਤੇ ਉਦੋਂ ਹਫ਼ਤਾ ਪਹਿਲਾਂ ਇਹਨਾਂ ਦੇ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਤਾਈ ਅੱਠ ਦੋ ਹਜ਼ਾਰ ਵੀਹ ਨੂੰ ਬਕਾਇਦਾ ਮਤਾ ਕੀ ਆ ਲਿਖਿਆ ਗਿਆ ਸੀ। ਪਰ ਪੰਜ ਸਤੰਬਰ ਵਾਲਾ ਮਤਾ ਕਿਹਦੇ ਕਹਿਣ ਤੇ ਕਹਿੰਦੇ ਕਿ ਇਹ ਉਹ ਐਕਸ਼ਨ ਲਿਆ ਜਾ ਰਿਹਾ? ਪਹਿਲਾਂ ਕਹਿੰਦੇ ਪੰਥਕ ਲੋਕਾਂ ਦੇ ਕਹਿਣ ਤੇ ਕਿਹਾ ਸੀ, ਪਰ ਪੰਥਕ ਲੋਕ ਨਹੀਂ ਸੀ ਉੱਥੇ। ਕੌਣ ਸੀ? ਤਰਲੋਚਨ ਸਿੰਘ, ਜਿਹੜੇ ਘੱਟ ਗਿਣਤੀ ਮਾ ਕੇ ਜਿਹੜੇ ਸੀਗੇ ਉਹਨਾਂ ਦੇ ਚੇਅਰਮੈਨ ਲਾਏ ਹੋਏ ਸੀ ਤੇ ਬਾਦਲਾਂ ਦੇ ਖਾਸ ਯਾਰ ਦੋਸਤ ਸੀਗੇ। ਕਹਿੰਦੇ ਉਹਨਾਂ ਦੇ ਕਹਿਣ ਦੇ ਉੱਤੇ ਇਸ ਮਸਲੇ ਨੂੰ ਕਹਿੰਦੇ ਵੀ ਸੁਹਿਰਦਤਾ ਦੇ ਨਾਲ ਕੀ ਆ ਖੁਦ ਅਸੀਂ ਆਪ ਨਜਿੱਠਾਂਗੇ, ਜੇ ਕਾਨੂੰਨੀ ਕਾਰਵਾਈ ਨਹੀਂ ਕਰਵਾਉਣੀ। ਬਕਾਇਦਾ ਸਤਾਈ ਅਗਸਤ ਦੋ ਹਜ਼ਾਰ ਵੀਹ ਵਾਲੇ ਮਾ ਕੇ ਜਿਹੜਾ ਮਤਾ ਪਾਇਆ ਨਾ, ਉਹਦੇ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਜਦੋਂ ਕੀਤੀ ਜਾਂਦੀ ਉਦੋਂ ਧਾਮੀ ਸਾਹਿਬ ਤੁਸੀਂ ਖੱਬੇ ਪਾਸੇ ਬੈਠੇ ਸੀਗੇ। ਉਸ ਸਮੇਂ ਦੇ ਐਸਜੀਪੀਸੀ ਪ੍ਰਧਾਨ ਜਿਹੜੇ ਗੋਬਿੰਦ ਸਿੰਘ ਲੌਂਗੋਵਾਲ ਸੀਗੇ, ਉਹਨਾਂ ਦੇ ਖੱਬੇ ਪਾਸੇ ਤੁਸੀਂ ਬੈਠੇ ਸੀ ਤੇ ਸੱਜੇ ਪਾਸੇ ਰਜਿੰਦਰ ਸਿੰਘ ਮਹਿਤਾ ਜੀ ਬੈਠੇ ਸੀ। ਤੇ ਕਰੋਨਾ ਹੋਣ ਕਰਕੇ ਦੋਨਾਂ ਨੇ ਮੂੰਹ ਬੰਨੇ ਰੱਖੇ ਸੀਗੇ। ਬਾਕੀ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿੱਚ ਬਕਾਇਦਾ ਕੀ ਹੈ ਸੈਕਸ਼ਨ ਇੱਕ ਸੌ ਪੰਦਰਾਂ ਵਿੱਚ ਲਿਖਿਆ ਗਿਆ, ਕਹਿੰਦੇ ਵੀ ਸਰਕਾਰ ਵੱਲੋਂ ਵੀ ਕੀ ਹੈ ਇੱਕ ਬੰਦਾ ਅਪੁਆਇੰਟ ਕੀਤਾ ਜਾਊਗਾ ਜਿਹੜਾ ਕੀ ਹੈ ਬਾਹਰੋਂ ਆਡੀਟਰ ਹੋਊਗਾ, ਉਹ ਕੀ ਹੈ ਇਹਨਾਂ ਦਾ ਆਡਿਟ ਕਰ ਕਰੂਗਾ। ਪਰ ਕਿਸੇ ਸਰਕਾਰ ਵੱਲੋਂ ਅੱਜ ਤੱਕ ਕੀ ਆਡੀਟਰ ਨਾਮ ਕੀ ਹੈ ਲਗਾਇਆ ਨਹੀਂ ਗਿਆ, ਹਾਲਾਂਕਿ ਹੁਣ ਵਾਲੀ ਸਰਕਾਰ ਵੀ ਲਾ ਸਕਦੀ ਆ। ਤੇ ਜੇ ਕਿਤੇ ਬਾਹਰਲਾ ਆਡੀਟਰ ਲੱਗਿਆ ਹੁੰਦਾ ਤਾਂ ਮੈਨੂੰ ਐਂ ਦੱਸੋ ਵੀ ਇਹ ਬੰਦੇ ਘਪਲੇ ਕਰ ਸਕਦੇ ਸੀ? ਬਾਕੀ ਮੈਂ ਤਾਂ ਧਾਮੀ ਸਾਹਿਬ ਤੋਂ ਅਸਤੀਫੇ ਦੀ ਮੰਗ ਕਰਦਾ ਵੀ ਤੁਸੀਂ ਤਾਂ ਸ਼ਰਮ ਮੰਨ ਲਓ ਮਾੜੀ ਮੋਟੀ, ਉਹ ਅਸਤੀਫਾ ਦੇ ਦਿਓ। ਆਪਦੇ ਮੂੰਹ ਨਾਲ ਮੰਨੀ ਜਾਣ ਵੀ ਰੋਜ਼ ਦੇ ਪੰਦਰਾਂ ਵੀਹ ਘਪਲੇ ਹੋਈ ਜਾਂਦੇ ਆ। ਜਦੋਂ ਐਡੇ ਐਡੇ ਵੱਡੇ ਕਰਮ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਮਾਫ ਕਰਤਾ ਯਾਰ ਮਾ ਕੇ ਉਹਨਾਂ ਨੂੰ ਕੀ ਆ ਛੱਡਤਾ, ਤਾਂ ਪਰ ਛੋਟੇ ਚੋਰਾਂ ਨੂੰ ਕੀ ਡਰ ਆ? ਇਸ ਕਰਕੇ ਦੋਸ਼ੀ ਸਭ ਤੋਂ ਵੱਡੇ ਤੁਸੀਂ ਹੋ, ਕਿਉਂਕਿ ਤੁਸੀਂ ਮੈਂ ਕਿ ਸਰਵੇ ਸਰਵਾ ਲੱਗੇ ਹੋਏ, ਐਸਜੀਪੀਸੀ ਸਾਰੀ ਤੁਹਾਡੇ ਕੀ ਆ ਕਮਾਂਡ ਤੇ ਚੱਲਦੀ ਆ। ਤੇ ਅਜੇ ਵੀ ਜੇ ਪੰਦਰਾਂ ਵੀਹ ਘਪਲੇ ਰੋਜ਼ ਹੁੰਦੇ ਆ ਤੇ ਫਿਰ ਤੁਸੀਂ ਕੀ ਆ ਬੈਠੇ ਕਾਹਦੇ ਵਾਸਤੇ ਉਸ ਸੀਟ ਦੇ ਉੱਤੇ? ਤੇ ਅਸੀਂ ਫੇਰ ਮੈਂ ਇੱਕੋ ਹੀ ਗੱਲ ਕਰਾਂਗੇ, ਤਿੰਨ ਸੌ ਅਠਾਈ ਸਰੂਪ ਕੀ ਆ ਜਿਹੜੇ ਉਹਨਾਂ ਸਾਰਿਆਂ ਦੀ ਤਫਤੀਸ਼ ਹੋ ਕੇ ਪਤਾ ਲੱਗਣਾ ਚਾਹੀਦਾ ਕਿ ਗੁਰੂ ਸਾਹਿਬ ਹੈਗੇ ਕਿੱਥੇ ਆ। ਤੇ ਲੋਕੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਗੁਰੂ ਸਾਹਿਬ ਨੇ ਦੇ ਅੰਗ ਜਿਹੜੇ ਸੀਗੇ ਨਾ ਉਹ ਗਲੀਆਂ ਦੇ ਵਿੱਚ ਕੀ ਆ ਰੋਲ ਕੇ ਤੁਹਾਡੇ ਅੱਖਾਂ ਦਾ ਮੋਤੀਆ ਜਿਹੜਾ ਸੀਗਾ ਉਹ ਲਾਹਿਆਗਾ ਪਹਿਲਾਂ ਬਾਈਬਲ ਤੇ ਮਾਗੇ ਬਰਗਾੜੀ ਵਾਲੇ ਜਿਹੜੇ ਮਾਗੇ ਕਾਂਡ ਹੋਏ ਆ ਥਰੂ ਕੀ ਆ ਜਿਹੜੇ ਸਭ ਤੋਂ ਵੱਡੇ ਹਰਾਮਖੋਰਾਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਜਿਹੜੇ ਉਹਨਾਂ ਦੇ ਵੀ ਪਿਓ ਨੇ ਮਤਲਬ ਕਿ ਬਾਦਲ ਕੇ ਨੰਗੇ ਕੀਤੇ ਆ। ਤੇ ਹੁਣ ਜਿਹੜੀ ਰਹਿੰਦ ਖੂੰਹਦ ਰਹਿ ਗਈ ਸੀ ਉਹਦੇ ਵਾਸਤੇ ਕੀ ਆ ਗੁਰੂ ਸਾਹਿਬ ਨੇ ਤਿੰਨ ਸੌ ਅਠਾਈ ਸਰੂਪ ਵਾਲੀ ਜਿਹੜੀ ਕੀ ਆ ਖੇਡ ਰਚਾਈ ਆ, ਕਰੇ ਕਰਾਵੇ ਆਪੇ ਆਪ, ਐਵੇਂ ਨਹੀਂ ਕਹਿੰਦੇ ਕਿ ਆਹ ਹਰਾਮਖੋਰ ਵਰਗੇ ਜਿਹੜੇ ਬੰਦੇ ਮੈਂ ਕਹਿਣਾ ਹੈਗੇ। ਇੱਕ ਪਾਸੇ ਕੀ ਆ ਕੋਈ ਬੰਦੇ ਐਗਜ਼ਾਮਪਲਾਂ ਦਿੰਦੇ ਆ, ਕਹਿੰਦੇ ਜੀ ਬਿਆਸ ਵਾਲੇ ਦੇ ਡੇਰੇ ਦੇ ਵਿੱਚ ਵੱਡੇ ਵੱਡੇ ਅਫਸਰ ਜਿਹੜੇ ਸੀਗੇ ਤਕੜੇ ਤਕੜੇ ਅਧਿਕਾਰੀ ਆਪਦੇ ਅਸਤੀਫੇ ਦੇ ਕੇ ਫ੍ਰੀ ਦੇ ਵਿੱਚ ਸੇਵਾਵਾਂ ਦੇ ਰਹੇ ਆ, ਤੇ ਬੰਦਾ ਪੱਗ ਬੰਨ੍ਹ ਕੇ ਜੋ ਇਹਨੇ ਕੀ ਆ ਉੱਥੇ ਗੰਦ ਪਾਇਆ। ਤੇ ਹੁਣ ਬਾਦਲ ਕੇ ਡਰਦੇ ਕਿਉਂ ਆ? ਕਹਿੰਦੇ ਹਰਾਮਖੋਰ ਬੰਦਾ ਨਮਕ ਹਲਾਲ ਨਹੀਂ ਹੋ ਸਕਦਾ, ਇਹ ਨਮਕ ਹਰਾਮ ਹੀ ਨਿਕਲੂਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਕੋਲੋਂ ਜੋ ਕੁਝ ਨਿਕਲਣਾ, ਇਹ ਬਾਦਲਾਂ ਦਾ ਜਿਹੜਾ ਨਮਕ ਖਾਧਾ ਨਾ ਉਹ ਵੀ ਕਿ ਉਹਦੇ ਨਾਲ ਵੀ ਹਰਾਮਖੋਰੀ ਕਰੂਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਨੰਗੇ ਹੋਣਗੇ। ਅਜੇ ਵੀ ਜਿਹੜੇ ਕੀ ਆ ਇਹਨਾਂ ਦੇ ਹੱਕ ਦੇ ਵਿੱਚ ਕੀ ਆ ਬੋਲ ਰਹੇ ਆ, ਪਰ ਹਰਾਮਖੋਰਾਂ ਦੇ ਯਾਰ ਆ।